ਸ਼ੁਕਰੀਆ।
ਜਿਹੜਾ ਲੰਗਰ ਆ ਜੀ, ਸਾਡੇ ਨਗਰ ਵੱਲੋਂ ਤਕਰੀਬਨ ਸੱਠ ਸੱਤਰ ਸਾਲ ਤੋਂ ਚਲਾਇਆ ਜਾ ਰਿਹਾ।
ਅਰਦਾਸਾਂ ਦਾ ਇਸ ਵਾਰ ਜਿਹੜਾ ਲੰਗਰ ਆ ਉੱਥੇ ਤੁਸੀਂ ਲਗਾਓਗੇ?
ਸਾਡਾ ਅਸੀਂ ਜੀ ਪਹਿਲਾਂ ਤਿੰਨ ਚਾਰ ਦਿਨ ਚਲਾਵਾਂਗੇ ਫੁਲਕਾ, ਦਾਲ ਫੁਲਕੇ ਦਾ, ਸਬਜ਼ੀ, ਤੇ ਫਿਰ ਅਸੀਂ ਟਿੱਕੀ ਦਾ ਚਲਾਵਾਂਗੇ ਜਿਹੜੀ ਆਮ ਅੱਗੇ ਚੱਲਦਾ ਸਾਡਾ ਲੰਗਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਫਿਰ ਅਸੀਂ ਤਿੰਨ ਚਾਰ ਤਿੰਨ ਕੁ ਦਿਨ ਫਿਰ ਅਸੀਂ ਦਾਲ ਫੁਲਕੇ ਦਾ ਚਲਾਵਾਂਗੇ, ਤੇ ਇੱਕ ਤਰੀਕ ਨੂੰ ਨਵੇਂ ਸਾਲ ਦਿਨ ਫਿਰ ਅਸੀਂ ਆਲੂ ਟਿੱਕੀ ਦਾ ਲੰਗਰ ਚਲਾਵਾਂਗੇ।
ਹੂੰ ਦਿੰਦੇ ਨੇ, ਵੱਡੇ ਪੱਧਰ ਤੇ ਵੀ ਦਿੰਦੇ ਨੇ। ਉਹਨਾਂ ਦਾ ਪੂਰਨ ਤੌਰ ਤੇ ਜਿਹੜਾ ਹਿਸਾਬ ਕਿਤਾਬ ਦਾ ਜਿਹੜਾ ਤੁਹਾਡਾ ਰੱਖਿਆ ਹੋਇਆ ਵੀ ਕਿੰਨਾ ਖਰਚਾ ਹੋਇਆ ਜਾਂ ਜੋ ਵੀ ਕਲੈਕਸ਼ਨ ਹੈ ਨਾ ਸਾਰਾ।
ਹਾਂਜੀ ਹਾਂ, ਕੋਈ ਵੀ ਦੇਖਣਾ ਚਾਹੇ ਕਾਪੀ ਕਾਪੀ ਫੜ ਕੇ ਵੀ ਦੇਖ ਸਕਦਾ, ਇਹ ਨਹੀਂ ਹੈ ਵੀ ਦਿਖਾਉਣੀ ਨਹੀਂ ਕਾਪੀ।
ਹਾਂਜੀ ਹਾਂ, ਉਹ ਹਾਂਜੀ ਹਾਂ
ਕਈ ਵਾਰ ਅਗਲੇ ਨੂੰ ਸ਼ੱਕ ਹੋ ਜਾਂਦੀ ਆ ਵੀ ਖਨੀ ਕਿੰਨੀ ਕੁ ਉਗਰਾਹੀ ਹੋਈ ਆ, ਕਿੰਨੀ ਹੋਈ ਆ।
ਹਾਂ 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 ਹਾਂ।
ਖਰਚੇ ਦਾ ਤੇ ਆਮਦਨ ਦਾ ਸਾਰਾ ਹਿਸਾਬ ਕਿਤਾਬ ਆ ਪੈਸੇ।
ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਸਾਲਾਨਾ ਸ਼ਹੀਦੀ ਜੋੜ ਮੇਲ ਗੁਰਦੁਆਰਾ ਸ਼੍ਰੀ Fatehgarh Sahib ਵਿਖੇ ਇਸ ਵਾਰ ਪੱਚੀ ਦਸੰਬਰ ਤੋਂ ਸਤਾਈ ਦਸੰਬਰ ਦੋ ਹਜ਼ਾਰ ਚੌਵੀ ਤੱਕ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਗੱਲ ਕਰੀਏ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਜਰਗ ਤੋਂ ਸਾਬਕਾ ਸਰਪੰਚ ਹਰਮਿੰਦਰ ਸਿੰਘ ਯੂ ਐਸ ਏ ਦੀ ਯੋਗ ਅਗਵਾਈ ਅਤੇ ਸਮੂਹ ਨਗਰ ਨਿਵਾਸੀਆਂ ਦੇ ਵਡਮੁੱਲੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼੍ਰੀ Fatehgarh Sahib ਵਿਖੇ ਲੰਗਰਾਂ ਦੀਆਂ ਸੇਵਾਵਾਂ ਦੇ ਲਈ ਸੇਵਾਦਾਰਾਂ ਦਾ ਇੱਕ ਵੱਡਾ ਕਾਫਲਾ ਟਰੈਕਟਰ, ਟਰੈਲੀਆਂ ਤੇ ਟਰੱਕਾਂ ਰਾਹੀਂ ਪਿੰਡ ਜਰਗ ਤੋਂ ਗੁਰਦੁਆਰਾ ਸ਼੍ਰੀ Fatehgarh Sahib ਦੇ ਲਈ ਰਵਾਨਾ ਹੋਇਆ। ਸੋ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਸੇਵਾਦਾਰ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰੈਲੀਆਂ ਅਤੇ ਟਰੱਕਾਂ ਦੇ ਰਾਹੀਂ ਅੱਜ ਪਿੰਡ ਜਰਗ ਤੋਂ ਗੁਰਦੁਆਰਾ ਸ਼੍ਰੀ Fatehgarh Sahib ਦੇ ਲਈ ਰਵਾਨਾ ਹੋਏ। ਸੋ ਆਓ ਗੱਲ ਕਰਕੇ ਵੇਖਦੇ ਹਾਂ ਕਿ ਇਸ ਵਾਰ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ। ਸੋ ਦੋਸਤੋ, ਗੱਲ ਕਰੀਏ ਆਪਾਂ ਪਿੰਡ ਜਰਗ ਦੀ, ਜ਼ਿਲ੍ਹਾ ਲੁਧਿਆਣਾ। ਸੋ ਜਿੱਥੇ ਪਿੰਡ ਜਰਗ ਦੀਆਂ ਸਮੂਹ ਸੰਗਤਾਂ ਵੱਲੋਂ, ਸਮੂਹ ਸੰਗਤਾਂ ਦੇ ਸਹਿਯੋਗ ਵੱਲੋਂ ਅਤੇ ਵੱਡਾ ਉਦਮ ਸਾਬਕਾ ਸਰਪੰਚ ਹਰਮਿੰਦਰ ਸਿੰਘ ਯੂ ਐਸ ਏ ਸਾਲਾਨਾ ਜਿਹੜਾ ਸ਼ਹੀਦੀ ਜੋੜ ਮੇਲ Fatehgarh Sahib ਲੰਗਰਾਂ ਦੇ ਲਈ ਇੱਕ ਵੱਡਾ ਕਾਫਲਾ ਅੱਜ ਪਿੰਡ ਜਰਗ ਤੋਂ ਰਵਾਨਾ ਹੋਣ ਜਾ ਰਿਹਾ। ਬੇਸ਼ੱਕ ਚਾਰ ਪੰਜ ਦਿਨ ਅੱਜ ਹਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਚ ਹੈਗੇ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਉੱਥੇ ਇਹਨਾਂ ਵੱਲੋਂ ਪ੍ਰਬੰਧ ਕੀਤੇ ਜਾਣਗੇ ਅਤੇ ਇੱਥੋਂ ਕੀ ਕੀ ਜਿਹੜਾ ਸਮਾਨ ਆ ਜਾਂ ਕਿੱਡਾ ਕੁ ਜਿਹੜਾ ਕਾਫਲਾ ਇੱਥੋਂ ਜਾ ਰਿਹਾ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਅੱਜ ਸਾਲਾਨਾ ਜਿਹੜਾ ਸ਼ਹੀਦੀ ਜੋੜ ਮੇਲਾ Fatehgarh Sahib ਵਿਖੇ ਪਿੰਡ ਜਰਗ ਤੋਂ ਇੱਕ ਵੱਡਾ ਜਿਹੜਾ ਕਾਫਲਾ ਹਰ ਸਾਲ ਜਾਂਦਾ, ਇਸ ਵਾਰ ਮੈਨੂੰ ਲੱਗ ਰਿਹਾ ਕਿ ਇੱਕ ਹੋਰ ਵੀ ਕਾਫੀ ਵੱਡਾ ਜਿਹੜਾ ਕਾਫਲਾ ਇੱਥੋਂ ਪਿੰਡ ਜਰਗ ਤੋਂ ਅੱਜ ਵੱਡੀਆਂ ਸੰਗਤਾਂ ਦੇ ਰੂਪ ਵਿੱਚ ਤੁਸੀਂ ਲੈ ਕੇ ਜਾ ਰਹੇ ਹੋ, ਉਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸੋ ਕਿ ਅੱਜ ਕਿਸ ਤਰ੍ਹਾਂ ਦਾ ਕਿਹੜਾ ਕਿਹੜਾ ਸਮਾਨ ਅੱਜ ਪ੍ਰੋਪਰ ਅੱਜ ਸਾਰਾ ਲੈ ਕੇ ਜਾਓਗੇ ਕਿ ਜਾਂ ਟਾਈਮ ਟੂ ਟਾਈਮ ਤੁਸੀਂ ਜਿਹੜੀਆਂ ਸੇਵਾਵਾਂ ਨੇ ਉਹ ਦਿੰਦੇ ਰਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਲਾਲੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੀਆਂ ਗਤੀਵਿਧੀਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਸ਼ੁਕਰੀਆ।
ਜਿਹੜਾ ਲੰਗਰ ਆ ਜੀ, ਸਾਡੇ ਨਗਰ ਵੱਲੋਂ ਤਕਰੀਬਨ ਸੱਠ ਸੱਤਰ ਸਾਲ ਤੋਂ ਚਲਾਇਆ ਜਾ ਰਿਹਾ।
ਠੀਕ ਹੈ ਜੀ।
ਵੀ ਜਿਹੜਾ ਇਸ ਉਤਸ਼ਾਹ ਹਰੇਕ ਸਾਲ ਸੰਗਤ ਦੇ ਵਿੱਚ ਵਧੀ ਜਾ ਰਿਹਾ।
ਹਾਂਜੀ ਹਾਂ।
ਤੋਂ ਐਤਕੀ ਅੱਗੇ ਅਸੀਂ ਚਾਰ ਦਿਨ ਲਾਉਂਦੇ ਹੁੰਦੇ ਸੀ, ਤਿੰਨ ਚਾਰ ਦਿਨ, ਤੇ ਹੁਣ ਸੰਗਤ ਨੇ ਉਪਰਾਲਾ ਕੀਤਾ, ਕਿਹਾ ਵੀ ਤੁਸੀਂ ਹੋਰ ਵਧਾਓ।
ਹੂੰ ਠੀਕ ਹੈ।
ਹੁਣ ਅਸੀਂ ਇਹ ਲੰਗਰ ਅੱਜ ਅਸੀਂ ਉੱਨੀ ਤਰੀਕ ਨੂੰ ਜਾ ਰਹੇ ਹਾਂ।
ਹੂੰ
ਸਾਰਾ ਨਗਰ ਦੇਖੋ, ਬਹੁਤ ਇਕੱਠ ਆ, ਵੱਡਾ ਭਾਰੀ ਇਕੱਠ ਆ, ਬਹੁਤ ਉਤਸ਼ਾਹ ਸਾਰੇ ਨਗਰ ਨਿਵਾਸੀਆਂ ਦੇ ਵਿੱਚ।
ਹਾਂਜੀ ਹਾਂ। ਹੂੰ
ਵੀ ਅਸੀਂ ਵੀਹ ਤਰੀਕ ਤੋਂ ਇਹ ਲੰਗਰ ਚਾਲੂ ਕਰ ਦੇਣਾ ਤੇ ਇੱਕ ਤਰੀਕ ਥਾਈਂ ਅਸੀਂ ਇਹ ਲੰਗਰ ਚੱਲੂਗਾ,
ਹੂੰ ਘੱਟ ਤੋਂ ਘੱਟ ਜਾਣ ਦੀ ਦਸ ਤੋਂ ਬਾਰਾਂ ਦਿਨ ਇਹ ਲੰਗਰ ਦੀਆਂ।
ਬਾਰਾਂ ਤੇਰਾਂ ਦਿਨ ਲਾ ਕੇ ਆਵਾਂਗੇ ਜੀ। ਤੇ ਬਾਕੀ ਜਿਹੜਾ ਸਮਾਨ ਆ, ਜਿਹੜਾ ਜ਼ਰੂਰਤ ਵਾਲਾ, ਉਹ ਅਸੀਂ ਲੈ ਚੱਲੇ ਸਾਰਾ।
ਹਾਂਜੀ ਇਹ ਹੂੰ
ਬਾਕੀ ਜਿਹੜਾ ਸਾਨੂੰ ਸਬਜ਼ੀਆਂ ਵਗੈਰਾ ਦੀ ਲੋੜ ਆ, ਜਿਵੇਂ ਪਿਆਜ਼ ਹੋਇਆ, ਆਲੂ ਹੋਏ ਤੇ ਮਿਰਚਾਂ ਵਗੈਰਾ, ਉਹ ਅਸੀਂ ਨਾਲ ਦੀ ਨਾਲ ਲਿਜਾ ਰਹੇ ਹਾਂ ਹਰ ਰੋਜ਼।
ਹੂੰ ਹੂੰ
ਜਿਵੇਂ ਦੁੱਧ ਆ, ਦੁੱਧ ਦੀ ਸਾਡੀ ਨਗਰ ਵੱਲੋਂ ਬਹੁਤ ਵੱਡੀ ਸੇਵਾ, ਇਹ ਆਪਣੇ ਸੇਵਾਦਾਰ ਇਕੱਠਾ ਕਰਦੇ ਆ ਹਰ ਰੋਜ਼ ਸੁਬਾਹ ਤੇ ਸ਼ਾਮ, ਫਿਰ ਉਹ ਉੱਥੇ ਸੁਬਾਹ ਸ਼ਾਮ ਦੋਨੋਂ ਟਾਈਮ ਉੱਥੇ ਪਹੁੰਚਾਇਆ ਜਾਂਦਾ।
ਹੂੰ ਹੂੰ ਇਹ ਗੱਲ ਕਰੀਏ ਸਰਪੰਚ ਸਰਪੰਚ ਸਾਹਿਬ ਆਪਣੇ ਲੰਗਰ ਦੀ, ਕਿਹੜੀਆਂ ਕਿਹੜੀਆਂ ਜਿਹੜੀਆਂ ਆਪਣੀਆਂ ਵਸਤਾਂ ਦਾ ਇਸ ਵਾਰ ਜਿਹੜਾ ਲੰਗਰ ਆ ਉੱਥੇ ਤੁਸੀਂ ਲਗਾਓਗੇ?
ਸਾਡਾ ਅਸੀਂ ਜੀ ਪਹਿਲਾਂ ਤਿੰਨ ਚਾਰ ਦਿਨ ਚਲਾਵਾਂਗੇ ਫੁਲਕਾ, ਦਾਲ ਫੁਲਕੇ ਦਾ, ਸਬਜ਼ੀ, ਤੇ ਫਿਰ ਅਸੀਂ ਟਿੱਕੀ ਦਾ ਚਲਾਵਾਂਗੇ ਜਿਹੜੀ ਆਮ ਅੱਗੇ ਚੱਲਦਾ ਸਾਡਾ ਲੰਗਰ।
ਹਾਂਜੀ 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 ਠੀਕ ਹੈ ਜੀ।
ਫਿਰ ਅਸੀਂ ਤਿੰਨ ਚਾਰ ਤਿੰਨ ਕੁ ਦਿਨ ਫਿਰ ਅਸੀਂ ਦਾਲ ਫੁਲਕੇ ਦਾ ਚਲਾਵਾਂਗੇ ਤੇ ਇੱਕ ਤਰੀਕ ਨੂੰ ਨਵੇਂ ਸਾਲ ਦਿਨ ਫਿਰ ਅਸੀਂ ਆਲੂ ਟਿੱਕੀ ਦਾ ਲੰਗਰ ਚਲਾਵਾਂਗੇ।
ਹੂੰ ਠੀਕ ਹੈ। ਅੱਜ ਜਿਹੜਾ ਜਿਹੜਾ ਕਾਫਲਾ ਦੇਖ ਰਹੇ ਹਾਂ, ਅੱਜ ਆਪਣੇ ਇੱਕ ਟਰੱਕ ਵੀ ਆ ਤੇ ਚਾਰ ਪੰਜ ਜਿਹੜੀਆਂ ਟਰਾਲੀਆਂ ਨੇ, ਕੀ ਅੱਜ ਪ੍ਰੋਪਰ ਅੱਜੇ ਸਾਰਾ ਜਾਣ ਦੀ ਜਿਹੜੇ ਸੇਵਾਦਾਰ ਨੇ ਅੱਜੇ ਸਾਰੇ ਚਲੇ ਜਾਣਗੇ ਕਿ ਜਾਂ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਅਲੱਗ-ਅਲੱਗ ਹਾਲੇ ਹੋਰ ਸਮਾਨ ਰਹਿੰਦਾ ਵੀ ਉਹ ਜਾਊਗਾ?
ਨਹੀਂ, ਤਕਰੀਬਨ ਜ਼ਿਆਦਾਤਰ ਸੇਵਾਦਾਰ ਚਲੇ ਜਾਣਗੇ ਜੀ, ਹਰ ਰੋਜ਼ ਜਾਈ ਜਾਂਦੇ ਆ ਤੇ ਜ਼ਿਆਦਾਤਰ ਸਮਾਨ ਚਲੇ ਗਿਆ।
ਹਾਂਜੀ
ਜੇ ਜਿਹੜਾ ਆਮ ਜ਼ਰੂਰਤ ਵਾਲਾ ਸਾਡਾ ਉਹ ਚਲੇ ਗਿਆ, ਤੇ ਬਾਕੀ ਸਬਜ਼ੀ ਵਗੈਰਾ ਜਿਹੜੀ ਅਸੀਂ ਖੰਨਿਓਂ ਖਰੀਦਦੇ ਆ ਤੇ ਜਾਂ ਦੁੱਧ ਆ, ਉਹ ਨਾਲ ਦੀ ਨਾਲ ਜਾਈ ਜਾਂਦਾ।
ਠੀਕ ਹੈ ਜੀ। ਹੂੰ ਹੂੰ ਇਸ ਵਾਰ ਸਾਹਿਬ ਗੱਲ ਕਰੀਏ ਆਪਾਂ ਸੇਵਾਵਾਂ ਦੀ, ਇੱਕ ਜਿਹੜੀਆਂ ਦੋ ਬੱਸਾਂ ਆਪਣੀਆਂ, ਮੈਨੂੰ ਲੱਗਦਾ ਮੈਂ ਇਸ ਵਾਰ ਸੁਣਿਆ ਸੀਗਾ ਕਿ ਜਿਹੜੀਆਂ ਸਵੇਰੇ ਸੰਗਤ ਨੂੰ ਲੈ ਕੇ ਜਾਇਆ ਕਰਨਗੀਆਂ ਜਾਂ ਲੋੜਵੰਦ ਜਿਹੜੀਆਂ ਸੰਗਤਾਂ ਨੇ, ਕਿਉਂਕਿ ਘਰੇਲੂ ਕੰਮ ਵੀ ਹੁੰਦੇ ਨੇ, ਉਹ ਸ਼ਾਮ ਨੂੰ ਵਾਪਸ ਵੀ ਆਇਆ ਕਰਨਗੇ। ਇਹ ਪਿਛਲੇ ਸਾਲਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਇੱਕ ਬੱਸ ਲੱਗੀ ਹੋਈ ਸੀ, ਇਸ ਵਾਰ ਕੀ ਬੱਸਾਂ ਦੀ ਗਿਣਤੀ ਵਧੀ ਆ?
ਐਤਕੀ ਦੋ, ਹਾਂ ਦੋ ਲਾਵਾਂਗੇ ਜੀ ਐਤਕੀ, ਪਿਛਲੀ ਵਾਰ ਦੋ ਸੀ।
ਅੱਛਾ ਅੱਛਾ, ਪਿਛਲੀ ਵਾਰ ਵੀ ਦੋ ਤੀ। ਹਾਂਜੀ ਹਾਂਜੀ ਹਾਂਜੀ।
ਹਾਂ ਹਾਂ,
ਉਹ ਪੂਰੀ ਸਰਵਿਸ ਕਿੰਨੇ ਦਿਨ ਚੱਲੂਗੀ ਜੀ ਉਹ ਸੰਗਤਾਂ ਨੂੰ ਲਿਆਉਣ?
ਉਹ ਪੰਜ ਛੇ ਦਿਨ ਚੱਲੂ ਜੀ ਉਹ।
ਅੱਛਾ, ਪੰਜ ਛੇ ਦਿਨ ਚੱਲੂ।
ਹਾਂ, ਵੱਧ ਵੀ ਚੱਲ ਸਕਦੀ ਆ ਜੇ ਸੰਗਤ ਕਹੂਗੀ।
ਠੀਕ ਆ। ਇਹ ਲਾਸਟ ਸਵਾਲ ਗੱਲ ਕਰੀਏ ਸਰਪੰਚ ਸਾਹਿਬ, ਜਿਸ ਤਰ੍ਹਾਂ ਆਪਣਾ ਨਗਰ ਆ, ਆਪਣੇ ਨਗਰ ਦੇ ਬਹੁਤ ਸਾਰੇ ਜਿਹੜੇ ਐਨ ਆਰ ਆਈ ਵੀਰ ਵੀ ਨੇ, ਠੀਕ ਨਹੀਂ ਗੱਲ? ਅੱਛਾ, ਗਰਾਹੀ ਦੀ ਜਿਹੜੀ ਗੱਲ ਕਰੀਏ ਆਪਾਂ, ਜਿਹੜੀ ਆਪਣੀਆਂ ਸੰਗਤਾਂ ਵੱਲੋਂ ਪਿੰਡ Jarg ਦੀਆਂ ਵੱਲੋਂ ਜਿਹੜੀ ਕੀਤੀ ਗਈ ਆ, ਉਹਦਾ ਕਿਸ ਤਰ੍ਹਾਂ ਦਾ ਜਿਹੜਾ ਹਿਸਾਬ ਕਿਤਾਬ ਆ ਜਾਂ ਕਿੰਨੀ ਹੋਈ ਆ, ਪਹਿਲਾਂ ਤਾਂ ਉਹ ਦੱਸੋ ਜੀ ਆਪਣੇ।
ਉਗਰਾਹੀ ਤਕਰੀਬਨ ਸਾਢੇ ਸੱਤ ਲੱਖ ਰੁਪਈਆ ਇਕੱਠਾ ਹੋ ਗਿਆ ਜੀ ਪਿੰਡ ਚੋਂ, ਤੇ ਬਾਕੀ ਜਿਹੜਾ ਘਿਓ ਆ ਤੇ ਬ੍ਰੈਡ ਉਹ ਸਾਡੇ ਪਰਿਵਾਰ ਵੱਲੋਂ ਹੁੰਦਾ, ਜਿੰਨਾ ਮਰਜ਼ੀ ਲੱਗ ਜਾਵੇ।
ਅੱਛਾ ਜੀ। ਹੂੰ ਹਾਂ ਅੱਛਾ ਜੀ, ਜਿਹੜਾ ਜਾਂਦੀ
ਤੇ ਹੋਰ ਵੀ ਕਾ ਕਾਫੀ ਉਗਰਾਹੀ ਆਈ ਜਾਂਦੀ ਹੈ ਨਾਲ ਦੀ ਨਾਲ ਕਾਫੀ।
ਆਈ ਜਾਂਦੀ ਹੈ, ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਗਰਾਹੀ ਦਾ ਹੁੰਦਾ, ਕਿਉਂਕਿ ਗਰਾਹੀ ਦੇ ਮਾਮਲੇ ਦੇ ਵਿੱਚ ਆਪਣਾ ਲੋਕ ਆਪਾਂ ਨੂੰ ਸੇਵਾਵਾਂ ਦਿੰਦੇ ਨੇ, ਹਨਾ, ਸੇਵਾਵਾਂ ਦੇ ਵੀ ਦਿੰਦੇ ਨੇ।
ਵੱਡੇ ਪੱਧਰ ਤੇ ਵੀ ਦਿੰਦੇ ਨੇ, ਉਹਨਾਂ ਦਾ ਪੂਰਨ ਤੌਰ ਤੇ ਜਿਹੜਾ ਹਿਸਾਬ ਕਿਤਾਬ ਦਾ ਜਿਹੜਾ ਤੁਹਾਡਾ ਰੱਖਿਆ ਹੋਇਆ ਵੀ ਕਿੰਨਾ ਖਰਚਾ ਹੋਇਆ ਜਾਂ ਜੋ ਵੀ ਕਲੈਕਸ਼ਨ ਹੈ ਨਾ ਸਾਰਾ।
ਹਾਂਜੀ ਹਾਂ, ਕੋਈ ਵੀ ਦੇਖਣਾ ਚਾਹੇ ਕਾਪੀ ਕਾਪੀ ਫੜ ਕੇ ਵੀ ਦੇਖ ਸਕਦਾ, ਇਹ ਨਹੀਂ ਹੈ ਵੀ ਦਿਖਾਉਣੀ ਨਹੀਂ ਕਾਪੀ।
ਹਾਂਜੀ ਹਾਂ, ਉਹ ਹਾਂਜੀ ਹਾਂ
ਕਈ ਵਾਰ ਅਗਲੇ ਨੂੰ ਸ਼ੱਕ ਹੋ ਜਾਂਦੀ ਆ ਵੀ ਖਨੀ ਕਿੰਨੀ ਕੁ ਉਗਰਾਹੀ ਹੋਈ ਆ, ਕਿੰਨੀ ਹੋਈ ਆ।
ਹਾਂ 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 ਹਾਂ
ਖਰਚੇ ਦਾ ਤੇ ਆਮਦਨ ਦਾ ਸਾਰਾ ਹਿਸਾਬ ਕਿਤਾਬ ਆ, ਪੈਸੇ ਪੈਸੇ ਦਾ। ਤੇ ਜਿੰਨੇ ਦਿਨ ਗੱਡੀ ਚੱਲੀ ਆ, ਜਿੰਨੇ ਵੀ ਜਿੰਨੇ ਵੀ ਸੰਗਤਾਂ ਦੀ ਗੱਡੀ ਜਾਂਦੀ ਆ, ਕਿਸੇ ਨੇ ਅੱਜ ਤੱਕ ਤੇਲ ਨਹੀਂ ਪਾਇਆ, ਕਿਸੇ ਨੇ ਕੋਈ ਚਾਹ ਪਾਣੀ ਨਹੀਂ ਪੀਤਾ ਇਸ ਪੈਸੇ ਦੇ ਵਿੱਚੋਂ, ਨਾ ਪੀਣਾ ਨਾ ਪੀਆ ਪੀਵੇ, ਨਾ ਅੱਜ ਤੱਕ ਕੋਈ ਤੇਲ ਪਵਾਇਆ ਕਿਸੇ ਨੇ।
ਹਾਂਜੀ ਹਾਂਜੀ ਹੂੰ ਨਹੀਂ ਨਹੀਂ ਠੀਕ ਹੈ। ਹਾਂਜੀ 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 ਪਰ
ਵੀ ਇਹ ਸਾਡੇ ਪਿੰਡ ਦੀ ਨਗਰ ਜਿਹਦੀ ਵੀ ਗੱਡੀ ਜਾਂਦੀ ਆ, ਉਹ ਆਪਦੇ ਖਰਚੇ ਤੇ ਹੀ ਜਾਂਦੇ ਆ।
ਹੂੰ ਆਓ, ਜਾਣੀ ਕਹਿਣ ਦਾ ਮਤਲਬ ਤਾਂ ਇੱਥੇ ਹੈ ਕਿ ਪ੍ਰੋਪਰ ਜਿਹੜਾ ਹਿਸਾਬ ਕਿਤਾਬ ਆ ਉਹ ਜਾਣੀ ਦੀ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਤੁਹਾਡੇ ਕੋਲ ਮੌਜੂਦ ਹੋਵੇਗਾ ਕਿ ਜੋ ਜੋ ਵੀ ਜਿਹੜੀ ਕਲੈਕਸ਼ਨ ਇਕੱਠੀ ਹੋਈ ਆ, ਜੋ ਵੀ ਆਪਾਂ ਕਹਿ ਦਈਏ ਕਿ ਖਰਚਾ ਹੋਇਆ ਜਾਂ ਜੋ ਵੀ ਉਹਦਾ ਸਾਰਾ ਪੂਰਾ ਡਿਟੇਲ ਆ, ਕਿਉਂਕਿ ਬੇਸ਼ੱਕ ਹੋਵੇ ਸੇਵਾ ਭਾਵਨਾ, ਪਰ ਕਿਤੇ ਨਾ ਕਿਤੇ ਜਦੋਂ ਸਾਂਝੇ ਰੂਪ ਦੇ ਵਿੱਚ ਹੁੰਦੀ ਆ ਉਹਦਾ ਹਿਸਾਬ ਕਿਤਾਬ।
ਹਾਂਜੀ ਹਾਂ, ਦੇਖੋ ਸੰਗਤ ਨਹੀਂ, ਦੇਖੋ ਸੰਗਤ ਪੈਸਾ ਦਿੰਦੀ ਆ, ਫਰਜ਼ ਵੀ ਬਣਦਾ।
ਹਾਂਜੀ ਹੂੰ
ਇਹ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕਹਿੰਦੇ ਵੀ ਸੰਗਤ ਦਾ ਫਰਜ਼ ਬਣਦਾ, ਜਿਹੜਾ ਮਰਜ਼ੀ ਚੈੱਕ ਕਰ ਸਕਦਾ, ਕੋਈ ਐਸੀ ਗੱਲ ਨਹੀਂ ਹੈ ਵੀ ਪੂਰਾ ਇੱਕ ਇੱਕ ਪੈਸੇ ਦਾ ਹਿਸਾਬ ਆ ਇਹਦਾ, ਵੀ ਕੋਈ ਇਹਦੇ ਵਿੱਚ ਉਹ ਨਹੀਂ ਹੋਊਗੀ।
ਹੂੰ ਹੂੰ ਹਾਂਜੀ ਹਾਂ
ਤੇ ਜਿੰਨੀ ਵੀ ਉਗਰਾਹੀ ਹੁੰਦੀ ਆ ਉਹ ਸਾਰੀ ਹਰ ਰੋਜ਼ ਲਿਖੀ ਜਾਂਦੀ ਆ ਤੇ ਹਰ ਰੋਜ਼ ਹਿਸਾਬ ਕੀਤਾ ਜਾਂਦਾ ਉਹਦਾ ਪੂਰਾ ਡਿਟੇਲ ਦੇ ਵਿੱਚ ਆ, ਕੋਈ ਐਸੀ ਉਹ ਨਹੀਂ ਹੈ ਵੀ ਕੋਈ ਇਹ 'ਚ ਕਮੀ ਪੇਸ਼ੀ ਹੋਊਗੀ।
ਹੂੰ ਹੂੰ ਪੂਰਾ ਡਿਟੇਲ ਦੇ ਵਿੱਚ। ਠੀਕ ਹੈ ਜੀ। ਹੋਰ ਆਪਣੇ ਤੌਰ ਦੇ ਉੱਤੇ ਤੁਸੀਂ ਲਾਸਟ ਦੇ ਵਿੱਚ ਕੋਈ ਸੁਨੇਹਾ ਜਾਂ ਕੋਈ ਆਪਣੇ ਪਿੰਡ ਪੱਧਰ ਤੇ ਆਪਣੀਆਂ ਜਿਹੜੇ ਵੀ ਨਗਰ ਨਿਵਾਸੀ ਨੇ ਜਾਂ ਜਿਹੜੇ ਵੀ ਉੱਥੇ ਸੰਗਤਾਂ ਪੂਰੇ ਪੰਜਾਬ ਦੇ ਵਿੱਚੋਂ ਜਾਂ ਦੂ- ਦੂਰ ਦੁਰਾਡੇ ਇਲਾਕਿਆਂ ਚੋਂ ਬਾਹਰੋਂ ਵੀ ਜਿਹੜੀਆਂ ਪਹੁੰਚਣੀਆਂ, ਉਹ ਉਹਨਾਂ ਲਈ ਕੋਈ ਸੁਨੇਹਾ ਵੀ ਉੱਥੇ ਜਾ ਕੇ ਕਿਸ ਤਰ੍ਹਾਂ ਦਾ ਜਿਹੜਾ ਆਪਣਾ ਹੋਣਾ ਚਾਹੀਦਾ ਲੋਕਾਂ ਦਾ ਜਿਹੜਾ ਮਾਹੌਲ ਆ?
ਦੇਖੋ ਉੱਥੇ ਬਹੁਤ ਵੱਡੀ ਕੁਰਬਾਨੀ ਆ ਇਹ, ਇਹਦਾ ਕੋਈ ਮੁੱਲ ਨਹੀਂ ਦੇ ਸਕਦਾ।
ਹੂੰ
ਮੈਂ ਤਾਂ ਪਹਿਲਾਂ ਨਗਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਦੇਖੋ ਅਸੀਂ ਵੀ ਜਿਹੜੇ ਚਾਰ ਪੰਜ ਦਿਨ ਜ਼ਰੂਰ ਕੱਢਿਆ ਕਰੋ, ਉਹਨਾਂ ਨੇ ਸਾਡੇ ਲਈ ਉਹ ਕੁਰਬਾਨੀ ਕੀਤੀ ਆ, ਵੀ ਸਾਡਾ ਹੀ ਫਰਜ਼ ਬਣਦਾ ਵੀ ਅਸੀਂ ਚਾਰ ਪੰਜ ਦਿਨ ਵੀ ਕੋਈ ਫਰਕ ਨਹੀਂ ਪੈਂਦਾ, ਕੋਈ ਦੋ ਦਿਨ ਲਾਇਆ, ਕੋਈ ਤਿੰਨ ਦਿਨ ਲਾਇਆ, ਇਹ ਜ਼ਰੂਰੀ ਨਹੀਂ ਹੈ ਵੀ ਚਾਰ ਪੰਜ ਦਿਨ, ਜਿਹਨੇ ਜਦੋਂ ਇੱਕ ਦਿਨ ਲੱਗਦਾ ਇੱਕ ਦਿਨ ਲਾਵੇ, ਜਦੋਂ ਦੋ ਦਿਨ ਲੱਗਦਾ ਦੋ ਦਿਨ ਲਾ, ਜਦੋਂ ਚਾਰ ਦਿਨ ਲੱਗਦਾ ਚਾਰ ਦਿਨ ਲਾ।
ਹੂੰ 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 ਹੂੰ
ਕਿਉਂ ਇਹ 'ਚ ਕੁਰਬਾਨੀ ਉਹਨਾਂ ਨੇ ਬਹੁਤ ਵੱਡੀ ਕਰੀ ਆ ਤੇ ਪਿੰਡ ਦਾ ਹੀ ਨਾਂ ਬਣਦਾ ਉੱਥੇ।
ਹੂੰ ਬਿਲਕੁਲ।
ਬਾਕੀ ਮੈਂ ਜਿੰਨੀਆਂ ਵੀ ਸੰਗਤਾਂ ਉੱਥੇ ਦਰਸ਼ਨ ਕਰਨ ਆਉਂਦੀਆਂ ਨੇ, ਪਹਿਲਾਂ ਤਾਂ ਮੈਂ ਜਿਨ ਜਿਹੜੇ ਜਿਨ੍ਹਾਂ ਦੇ ਰੋਡੇ ਆ, ਮੈਂ ਉਹ ਵੀਰਾਂ ਨੂੰ ਬੇਨਤੀ ਕਰਦਾ ਵੀ ਇਹ ਦਿਨਾਂ ਦੇ ਵਿੱਚ ਵੀ ਪੀਲੇ ਪਟਕੇ ਜ਼ਰੂਰ ਬੰਨ੍ਹ ਕੇ ਰੱਖਿਆ ਕਰੋ, ਸਿਰ ਨੰਗਾ ਨਾ ਰੱਖਿਆ ਕਰੋ, ਕਿਉਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ।
ਹੂੰ ਬਿਲਕੁਲ। ਹੂੰ
ਸਾਨੂੰ ਇਸ ਕੁਰਬਾਨੀ ਨੂੰ ਦੇਖਦੇ ਹੋਏ ਵੀ ਇਹ ਜ਼ਰੂਰ ਸਾਨੂੰ ਇਹ ਸੋਚਣਾ ਚਾਹੀਦਾ ਵੀ ਉੱਥੇ ਨੰਗੇ ਸਿਰ ਨਹੀਂ ਕਿਸੇ ਨੂੰ ਜਾਣਾ ਚਾਹੀਦਾ। ਪੀਲੇ ਪਟਕੇ ਜ਼ਰੂਰ, ਮੇਰੀ ਇਹ ਬੇਨਤੀ ਨੂੰ ਮੈਂ ਜਿੱਥੇ ਵੀ ਇਹ ਵੀਡੀਓ ਜਾਵੇ ਵੀ ਕੋਈ ਵੀ ਨੰਗੇ ਸਿਰ ਉੱਥੇ ਆਵੇ ਨਾ, ਕਿਉਂਕਿ ਸਾਨੂੰ ਉਹ ਜਿਹੜੇ ਸ਼ਹੀਦ ਬੱਚੇ, ਛੋਟੇ ਬੱਚਿਆਂ ਨੇ ਸ਼ਹੀਦੀ ਪਾਈ ਆ, ਸਾਨੂੰ ਉਹਨੂੰ ਕੁਰਬਾਨੀ ਦਾ ਅਸੀਂ ਮੁੱਲ ਤਾਂ ਨਹੀਂ ਦੇ ਸਕਦੇ, ਪਰ ਅਸੀਂ ਇਹਨਾਂ ਦਾ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਹ ਤਾਂ ਸਾਨੂੰ ਕਰਨਾ ਚਾਹੀਦਾ।
ਹੂੰ ਸੋ ਦੋਸਤੋ, ਅ, ਜਿਸ ਤਰ੍ਹਾਂ ਤੁਸੀਂ ਸਾਰੀ ਆਪਣੇ ਗੱਲਬਾਤ ਆਪਾਂ ਸਾਬਕਾ ਸਰਪੰਚ ਹਰਵਿੰਦਰ ਸਿੰਘ ਹੁਣਾਂ ਨਾਲ ਕੀਤੀ ਆ ਕਿ ਵੱਡਾ ਜਿਹੜੀਆਂ ਸੰਗਤਾਂ ਨੇ ਪਿੰਡ Jarg ਤੋਂ ਕਈ ਸੰਗਤਾਂ ਜਿਹੜੀਆਂ ਵਿਸ਼ੇਸ਼ ਤੌਰ ਦੇ ਉੱਤੇ ਸਾਡੇ ਐਨ ਆਰ I ਵੀ ਨੇ, ਸਪੈਸ਼ਲੀ ਉਹ Fatehgarh Sahib ਦੇ ਲਈ ਉੱਥੇ ਸੇਵਾਵਾਂ ਦੇਣ ਦੇ ਲਈ ਆਪਣੇ ਪਹੁੰਚੀਆਂ ਨੇ। ਇੱਕ ਵੱਡਾ ਜਿਹੜਾ ਕਾਫਲਾ ਅੱਜ ਪਿੰਡ Jarg ਤੋਂ ਰਵਾਨਾ ਇਹ ਹੋ ਰਿਹਾ। ਅ, ਜਿਹੜੀਆਂ ਮੇਨ ਆਪਾਂ ਗੱਲਾਂ ਦੀ ਗੱਲ ਕਰੀਏ ਤਾਂ ਦੋ ਜਿਹੜੀਆਂ ਬੱਸਾਂ ਨੇ ਉਹ ਸੰਗਤਾਂ ਦੀਆਂ ਅ, ਜਾਣ ਅਤੇ ਆਉਣ ਦੀਆਂ ਜਿਹੜੀਆਂ ਸੇਵਾਵਾਂ ਦੇ ਲਈ ਚਾਰ ਪੰਜ ਦਿਨ ਉਹ ਅਵੇਲੇਬਲ ਰਹਿਣਗੀਆਂ Jarg ਤੋਂ Fatehgarh Sahib ਦੇ ਲਈ।
ਕੋਈ ਵੀ ਜਿਹੜੀਆਂ ਸੰਗਤਾਂ ਨੇ ਉਹ ਜੇਕਰ ਕਿਸੇ ਵੀ ਦਿਨ ਜਾਂ ਆਪਣੀਆਂ ਸੇਵਾ ਕਰਨੀਆਂ ਚਾਹੁੰਦੀਆਂ ਨੇ, ਕਈ ਵਾਰੀ ਹੁੰਦਾ ਵੀ ਅਸੀਂ ਪਤਾ ਨਹੀਂ ਜਾਵਾਂਗੇ ਕਿਵੇਂ, ਮੁੜ ਕੇ ਕਿਵੇਂ ਆਵਾਂਗੇ, ਉਹਦੇ ਲਈ ਸਪੈਸ਼ਲ ਬੱਸਾਂ ਦਾ ਵੀ ਵਿਸ਼ੇਸ਼ ਤੌਰ ਤੇ ਆਪਣੇ ਸਰਪੰਚ ਸਾਹਿਬ ਵੱਲੋਂ ਇਹ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਦਿੱਤੀਆਂ ਗਈਆਂ ਨੇ। ਖਾਸ ਤੌਰ ਦੇ ਉੱਤੇ ਜਿਹੜੀ ਗੱਲ ਕਰੀਏ ਉਗਰਾਹੀ ਦਾ ਹਿਸਾਬ ਕਿਤਾਬ ਟੋਟਲੀ ਇਹਨਾਂ ਕੋਲ ਰੱਖਿਆ ਜਾਵੇਗਾ। ਇਹ ਨਹੀਂ ਹੈਗਾ ਕਿ ਜਿਹੜੀ ਅੱਜ ਕੱਲ੍ਹ ਚੱਲਦਾ ਰਿਵਾਜ ਹੈ ਨਾ ਵੀ ਇੰਨੇ ਪੈਸੇ ਇਕੱਠੇ ਹੋ ਗਏ, ਇਹ ਇੰਨੇ ਚੱਲ ਗਏ, ਇੰਨਾ ਘਾਟਾ ਪੈ ਗਿਆ, ਉਹ ਨਹੀਂ ਹੋਊਗਾ। ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਕਿਹਾ ਕਿ ਕੋਈ ਵੀ ਜਿਹੜਾ ਡਿਟੇਲ ਦੇ ਵਿੱਚ ਵੀ ਕਿਹੜਾ ਸਮਾਨ ਕਿੰਨੇ ਦਾ ਹੈ, ਕੀ ਚੱਕਰ ਆ, ਉਹ ਸਾਰਾ ਕੁਝ ਡਿਟੇਲ ਡਿਟੇਲ ਦੇ ਵਿੱਚ ਤੁਸੀਂ ਇਹਨਾਂ ਤੋਂ ਹਿਸਾਬ ਕਿਤਾਬ ਲੈ ਸਕਦੇ ਹੋ। ਸੋ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੀਆਂ ਸਾਰੀਆਂ ਸੰਗਤਾਂ ਨੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਉੱਥੇ ਆਪਣੇ ਕਬੂਲ ਹੋਣ ਅਤੇ ਇਸੇ ਤਰ੍ਹਾਂ ਜਿਹੜਾ ਪਿੰਡ Jarg ਦੀਆਂ ਜਿਹੜੀਆਂ ਸੰਗਤਾਂ ਨੇ ਵੱਡੇ ਪੱਧਰ ਦੇ ਉੱਤੇ Fatehgarh Sahib ਵਿਖੇ ਆਪਣੀਆਂ ਸੇਵਾਵਾਂ ਉਹ ਦਿੰਦੀਆਂ ਰਹਿਣ। ਧੰਨਵਾਦ ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।